ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਤੁਹਾਨੂੰ ਇੱਕ ਅਸੀਂ ਡੌਗ ਦਿਖਾਉਣੇ ਆ, ਜਿਹੜੇ ਡੌਗ ਇਹ ਵੀ ਆਪਣੇ ਰੱਖੇ ਹੋਏ ਨੇਗੇ ਜਿਹੜੇ, ਇਹਨਾਂ ਦੀ ਤੁਹਾਨੂੰ ਮੈਂ ਇੱਕ ਅੱਜ ਵੱਖਰੀ ਤੁਹਾਨੂੰ ਸਿਆਣ ਦਿਖਾਉਣਾ ਵੀ ਇਹ ਆਪਦੇ ਇਹ ਜਿਹੜਾ ਮਤਲਬ ਕਿ ਵੀਰ ਇਹਨਾਂ ਨੂੰ ਲੈ ਕੇ ਆਇਆ ਸੀਗਾ, ਇੱਥੇ ਛੱਡ ਕੇ ਗਿਆ ਸੀ, ਇਹ ਕੁਛ ਕੁ ਦਿਨਾਂ ਦੀ ਸੀ ਉਦੋਂ। ਜਿਹੜੇ ਆ ਆਪਣੇ ਜਥੇਦਾਰ ਜੀ ਖੜੇ ਨੇਗੇ, ਇਹ ਇਹ ਲਿਆ ਕੇ ਇਹਨਾਂ ਭੈਣ ਹੋਰਾਂ ਨੂੰ ਦੇ ਕੇ ਗਏ ਸੀਗੇ। ਮਾਲਕ ਇਹ ਭੈਣ ਨੇ ਔਰ ਇਹ ਵੀਰ ਪਹੁੰਚਾਉਣ ਵਾਲਾ ਗਾ, ਪਰ ਇਹ ਪਹੁੰਚਾਉਣ ਵਾਲੇ ਨੂੰ ਦੇਖ ਲਓ, ਉੱਦਣ ਇਹ ਸੱਤ ਅੱਠ ਕੁ ਦਿਨਾਂ ਦੀ ਸੀਗੀ, ਇਹਨੂੰ ਇੰਨਾ ਪਹਿਚਾਣਦੀ ਆ, ਪਤਾ ਨਹੀਂ ਤਾਂ ਇਸ ਸਰੀਰ ਦੀ ਇਹਨੂੰ ਸਮੈਲ ਆਈ ਹੈ ਵੀ ਇਹ ਬੰਦਾ ਮੇਰੇ ਨਾਲ ਮੈਨੂੰ ਲੈ ਕੇ ਆਇਆ ਸੀ, ਇਹਨੇ ਕੋਟ 'ਚ ਪਾ ਕੇ ਲੈ ਕੇ ਆਂਦਾ। ਮੈਨੂੰ ਤਾਂ ਲੱਗਦਾ ਵੀ ਇਸ ਇਹਦੀ ਸਕਿਨ ਦੀ ਬਾਈ ਨੂੰ ਬਾਈ ਦੀ ਸਕਿਨ ਦੀ ਇਹਨੂੰ ਸਮੈਲ ਆਉਂਦੀ ਆ, ਤਾਂ ਕਰਕੇ ਇਹਨੂੰ ਆਪਣਾ ਸਮਝਦੀ ਆ, ਪਤਾ ਨਹੀਂ ਕਿਉਂ ਸਮਝਦੀ ਹੈ, ਕਿਉਂਕਿ ਛੋਟੀ ਬਹੁਤ ਸੀਗੀ ਇਹ। ਆਪਾਂ ਦੇਖੀਏ ਵੀ ਛੋਟੇ ਨੂੰ ਤਾਂ ਪਤਾ ਵੀ ਨਹੀਂ ਹੁੰਦਾ, ਪਰ ਜਦੋਂ ਇਹ ਭੈਣ ਇਹਨੂੰ ਬਾਈ ਨੂੰ ਕੁਛ ਬੋਲਦੀ ਆ ਤਾਂ ਇਹ ਬੜਾ ਹਰਖ ਕੇ ਉਸ ਨੂੰ ਪੈਂਦੀ ਆ ਵੀ ਮੈਂ ਤੈਨੂੰ ਖਾ ਜੂੰਗੀ। ਆ ਤੁਸੀਂ ਦੇਖ ਸਕਦੇ ਹੋ ਯਾਰ, ਕਿਉਂਕਿ ਮਾਲਕ ਆਹ ਭੈਣ ਹੈ, ਰੋਟੀ ਟੁੱਕ ਆਹ ਭੈਣ ਖਵਾਉਂਦੀ ਹੈ। ਇਹ ਬਾਈ ਤਾਂ ਸੱਤ ਅੱਠ ਦਿਨਾਂ ਦੀ ਲਿਆ ਕੇ ਦੇ ਕੇ ਗਿਆ ਸੀ ਇਸ ਭੈਣ ਨੂੰ। ਤੁਸੀਂ ਇਹ ਦੇਖੋ ਵੀ ਕੀ ਬੁੱਝੋਗੇ ਵੀ ਤੁਸੀਂ ਵੀ ਇਹਨੂੰ ਇਹ ਆਪਣਾ ਪਿਓ ਮੰਨਦੀ ਹੈ, ਆਪਣਾ ਸਭ ਕੁਝ ਮੰਨਦੀ ਹੈ ਵੀ ਇਹੀ ਹੈ ਜੋ ਮੈਨੂੰ ਲੈ ਕੇ ਆਇਆ ਸੀਗਾ। ਸੱਤ ਅੱਠ ਦਿਨਾਂ ਦੀ ਨੂੰ ਇਹਨੂੰ ਕੀ ਪਹਿਚਾਣ ਸੀਗੀ? ਆਪਾਂ ਕਹਿ ਦਿੰਦੇ ਆ ਵੀ ਜਾਨਵਰ ਹੈ, ਪਰ ਇਹਦੀ ਵਫਾਦਾਰ ਹੈ, ਇਹਦੇ ਨਾਲ ਬੜਾ ਪਿਆਰ ਕਰਦੀ ਹੈ। ਸੋ ਭੈਣ, ਇੱਕ ਵਾਰੀ ਇੱਕ ਤੁਹਾਨੂੰ ਇੱਕ ਅਸੀਂ ਝੱਟ ਹੋਰ ਦਿਖਾਉਣੇ ਆ। ਭੈਣੇ, ਇੱਕ ਵਾਰੀ ਮਾੜਾ ਜਿਹਾ ਬਾਈ ਨੂੰ ਸੇੜਿਓ ਕੁਛ।
ਦੰਦੀ ਵੱਢੂ,
ਨਾ, ਇਹ ਤਾਂ ਵੱਢੂ।
ਟੀਕੇ ਲਵਾ ਦੂ ਵੀਰੇ ਮੇਰੇ ਤੇ ਹੱਕ ਮੇਰੇ ਬਹੁਤ
ਦੰਦੀ ਵੱਢੂ। ਅੱਗੇ
ਅੱਗੇ
ਟੀਕੇ ਲੱਗੇ ਨੇ।
ਪੱਚੀ ਸੌ ਰੁਪਿਆ ਲੱਗਿਆ,
ਲਵਾਏ ਵੇ ਨੇ ਟੀਕੇ।
ਦੇਖ ਲਓ, ਭੈਣ ਇੰਨਾ ਡਰਦੀ ਆ, ਕਹਿੰਦੀ ਨਾ ਵੀਰੇ, ਕਹਿੰਦੀ ਜੇ ਇਸ ਬਾਈ ਨੂੰ ਮੈਂ ਕੁਛ ਕਹਿ ਵੀ ਦਿੱਤਾ, ਕਹਿੰਦੀ ਅੱਗੇ ਮੇਰੇ ਇਹਨੇ ਟੀਕੇ ਲਵਾਏ ਨੇ, ਮੈਨੂੰ ਵੱਢਦੀ ਆ ਇਹ।
ਅੱਗੇ ਪੱਚੀ ਸੌ ਲੱਗਿਆ।
ਸੋ ਮੇਰੇ ਵੀਰ ਜਿੰਨੇ ਵੀ ਡੌਗ ਵਾਲੇ ਨੇ, ਡੌਗਾਂ ਦਾ ਸ਼ੌਂਕ ਰੱਖਦੇ ਨੇ, ਉਹ ਵੀ ਮੈਨੂੰ ਆਪੋ ਆਪਣੇ ਕਮੈਂਟਾਂ ਰਾਹੀਂ ਦੱਸਿਓ ਵੀ ਕੀ ਇਹ ਕੀ ਸਹਿ ਹੈ, ਇਹ ਸਹਿ ਦਾ ਕੀ ਨਾਂ ਹੈ, ਔਰ ਦੱਸਿਓ ਵੀ ਇਹ ਕਿਉਂ ਆਪਣੇ ਮਾਲਕ ਨੂੰ ਪਤਾ ਨਹੀਂ ਕਿਉਂ ਮਤਲਬ ਕਿ ਪਿਆਰ ਭੈਣ ਨੂੰ ਵੀ ਕਰਦੀਆਂ ਨੇ ਜਦੋਂ ਇਹ ਬਾਈ ਵਗ ਗਿਆ, ਕਿਉਂਕਿ ਬਾਈ ਦਾ ਬਾਈ ਤਾਂ ਕਾਤਰੋਂ ਤੋਂ ਹੈ, ਇਹ ਭੈਣ ਆਪਣੇ ਸਵਾਜਪੁਰੇ ਤੋਂ ਹੈ, ਰਾਏਕੋਟ ਦੇ ਕੋਲੋਂ, ਬਹੁਤ ਦੂਰ ਤੋਂ ਆ। ਦੇਖੋ, ਭੈਣ ਦੇ ਕੰਨੀ ਇਹ ਪਈ ਜਾਂਦੀ ਆ, ਦੇਖ ਕਹਿੰਦੀ ਵੀ ਤੂੰ ਅੰਦਰ ਜਾ ਵੀ ਅਸੀਂ ਇੱਧਰ ਗੱਲਬਾਤ ਕਰਨੀ ਆ। ਦੇਖਿਆ, ਇਹ ਇਹ ਆਪਾਂ ਇਹਨਾਂ ਨੂੰ ਕਿਵੇਂ ਕਹਿ ਦਈਏ ਵੀ ਇਹ ਜਾਨਵਰ ਨੇ। ਉਹ ਦੇਖ, ਦੇਖੋ ਭੈਣ ਨੂੰ ਕਿਵੇਂ ਉਹ ਕਹਿੰਦੀ ਆ ਵੀ ਪਰਾਂ ਜਾ। ਇੱਕ ਵਾਰੀ ਭੈਣੇ ਤੂੰ ਆਈ ਉਰਾਂ ਨੂੰ ਆਈ ਮਾੜਾ ਜਾ, ਆਹ ਦੇਖ।
ਆ ਜਾ ਮੈਂ।
ਉਹ ਭੈਣ ਦਿਲੋਂ ਡਰਦੀ ਹੈ, ਉਹ ਊਂ ਨਹੀਂ ਵੀ ਕਿਤੇ ਵੀ ਉਹ ਊਈਂ ਪਰਾਂ ਖੜੀ ਆ, ਉਹਨੂੰ ਵੀ ਡਰ ਹੈਗਾ ਵੀ ਇਹ ਮੈਨੂੰ ਫੜ ਲੈਂਦੀ ਆ, ਵੀ ਮੈਂ ਤਾਂ ਆਉਂਦੀ ਵੀ ਨਹੀਂ ਹੈਗੀ। ਅੱਛਾ ਦੇਖੋ, ਜਦੋਂ ਹੁਣ ਬਾਈ ਜੀ ਮੇਰੇ ਨਾਲ ਵਾਗੇ, ਉਦੋਂ ਬਾਅਦ ਉਹ ਭੈਣ ਦੇ ਕੋਲ ਹੀ ਰਹਿਣਾ ਇਹਨਾਂ ਨੇ।
ਰਹਿਣਾ ਦੇਖ ਲੈ, ਇਹਦੇ ਕੋਲ ਹੀ ਆ।
ਸੋ ਆਹ ਦੇਖ ਲਓ, ਹੁਣ ਵੀ ਉਹ ਭੈਣ ਦੇ ਕੋਲ ਹੀ ਖੜੀ ਹੈ।
ਚੰਗਾ, ਮੈਂ ਨਹੀਂ ਉਹਦੇ ਤੇ ਚਾਹ।
ਪਰ ਜੇ ਭੈਣ ਨੇ ਇੱਧਰ ਬਾਈ ਨਾਲ ਕੋਈ ਗੱਲਬਾਤ ਕੀਤੀ ਤਾਂ ਉਹਦੀ ਬਸ ਇਹਨੇ ਭੌਂਕਣਾ। ਭੈਣੇ ਇੱਕ ਵਾਰੀ ਜ਼ਰੂਰ ਦਿਖਾਈ, ਇੱਕ ਵਾਰੀ ਦਿਖਾਈ ਭੈਣ।
ਨਹੀਂ ਫੜ ਲਾ ਜੀ।
ਆਓ ਦੇਖ ਲਓ, ਆਓ ਦੇਖ ਲਓ।
ਉਹ ਆ ਗਈ ਕਤੂਰੀ।
ਆਹ ਭੈਣੇ ਮਾੜਾ ਜਿਹਾ ਦੁਬਾਰੇ ਇੱਕ ਵਾਰੀ ਹੋਰ ਸੇੜੀ।
ਰਹਿਣ ਦਾ, ਦੰਦ ਮਾਰੂ।
ਨਾ ਨਾ ਦੰਦ।
ਇੱਕ ਵਾਰੀ ਭੈਣੇ ਗੇਟ ਡਾਲੀ, ਗੇਟ ਗੇਟ ਡਾਲੀ, ਗੇਟ।
ਨਹੀਂ ਨਹੀਂ, ਦੰਦ ਮਾਰਨੇ।
ਦੇਖੋ ਭੈਣ ਵੀ ਡਰਦੀ, ਕਹਿੰਦੀ ਮੇਰੇ ਦੰਦ ਮਾਰੂ, ਹੁਣ ਨਾ ਵੀਰੇ ਮੈਥੋਂ ਕਹਾ।
ਤਿੱਖੀ ਬਹੁਤ ਆ, ਬਹੁਤ ਤਿੱਖੀ ਆ। ਇਹਦੇ ਦੰਦ
ਲਓ ਸੋ ਬਾਈ, ਬਾਰ-ਬਾਰ ਵੀ ਤੁਸੀਂ ਵੀ, ਸੋਨੂੰ ਵੀ ਨਹੀਂ ਮੈਂ ਵੀਡੀਓ ਦਿਖਾ ਸਕਦਾ ਕਿਉਂਕਿ ਪਤਾ ਵੀ ਨਹੀਂ ਹੁੰਦਾ ਜਾਨਵਰ ਦਾ, ਹਨਾ, ਫੜ ਲੇ। ਸੋ ਦੇਖੋ
ਮੁੜ ਮੁੜ
ਉਧਰ ਕਰਾਈ, ਆਓ ਦੇਖੋ ਕਿਵੇਂ ਉਧਰ ਭੈਣ ਕੰਨੀ ਕਿਵੇਂ ਮਤਲਬ ਕਿ ਲੜ ਕਰਦੀ ਆ ਉਹਨੂੰ। ਦੇਖਿਆ ਮਾੜਾ ਜਿਹਾ ਭੈਣੇ ਬੋਲੀ। ਆਹ ਦੇਖੋ, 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 ਇਹ ਭੈਣ ਨੂੰ ਕਹਿੰਦੀ ਪਰਾਂ ਵਗ ਜਾ, ਪਰਾਂ ਵਗ ਜਾ ਕਹਿੰਦੀ ਉਹਨੂੰ, ਕਹਿੰਦੀ ਲਵੇ ਨਾ, ਕਹਿੰਦੀ ਇੱਥੇ ਸਾਡੇ, ਕਹਿੰਦੀ ਅਸੀਂ ਆਪਸ ਵਿੱਚ ਮੇਲ ਪਿਆਰ ਕਰ ਰਹੇ ਹਾਂ, ਸਾਨੂੰ ਨਾ ਛੇੜ ਕਹਿੰਦੀ। ਦੇਖਿਆ ਜੀ। ਸੋ ਆਪੋ ਆਪਣੇ ਕਮੈਂਟਾਂ ਰਾਹੀਂ ਜਰੂਰ ਦੱਸਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਬਾਈ ਜੀ।
ਇੰਨੀ ਟੌਰ ਤਾਂ ਆਪਣੇ ਵੀ ਨਹੀਂ ਹੈਗੀ, ਇੰਨੀ ਟੌਰ ਤਾਂ ਆਪਣੇ ਵੀ ਨਹੀਂ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਲੇ ਪੈਂਦੀ ਵੀ ਭੈਣ ਨਾਲ ਆ, ਫੇਰ ਵੀ ਪਤਾ ਨਹੀਂ ਕਿਉਂ ਯਾਰ ਇਹਦੇ ਨਾਲ ਵੱਖਰਾ ਹੀ ਪਿਆਰ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।